ਕਲਕੱਤਾ ਤੋਂ ਢਾਕਾ ਤੱਕ ਦਾ ਸੜਕੀ ਸਫ਼ਰ 305 ਕਿਲੋਮੀਟਰ ਹੈ। ਕਲਕੱਤੇ ਤੋਂ 80 ਕਿਲੋਮੀਟਰ ਤੇ ਬੇਨਾਪੋਲ ਬਾਰਡਰ ਹੈ, ਜਿੱਥੋਂ ਬੰਗਲਾਦੇਸ਼ ਵਿੱਚ ਪ੍ਰਵੇਸ਼ ਕਰੀਦਾ ਹੈ। ਸਾਡਾ ਸਾਰਾ ਜਥਾ ਦੋ ਬੱਸਾਂ ਵਿੱਚ ਸਵਾਰ ਸੀ। 18 ਅਪ੍ਰੈਲ ਦੀ ਸ਼ਾਮ ਨੂੰ ਅਸੀਂ ਗੁਰਦੁਆਰਾ ਨਾਨਕਸ਼ਾਹੀ ਢਾਕਾ ਪਹੁੰਚ ਗਏ। ਇੱਥੇ ਬੰਗਲਾਦੇਸ਼ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੋਈ ਹੈ। ਇਸ ਦੇ ਪ੍ਰਧਾਨ ਸ੍ਰੀ ਅਮਰ ਚੰਦ ਜੀ ਤੇ ਜਨਰਲ ਸੈਕਟਰੀ ਤਪਸ ਲਾਲ ਚੌਧਰੀ ਜੀ, ਉਹਨਾਂ ਦੇ ਨਾਲ ਡਾਕਟਰ ਐਮ.ਕੇ. ਰਾਏ, ਪ੍ਰਬੰਧਕ ਕਮੇਟੀ ਦੇ ਸਮੂਹ ਅਹੁਦੇਦਾਰਾਂ, ਸੰਗਤਾਂ ਨੇ ਸਾਰੇ ਜਥੇ ਨੂੰ ਜੀ ਆਇਆਂ ਆਖਿਆ। ਰਿਹਾਇਸ਼ ਵਾਸਤੇ ਵਧੀਆ ਪ੍ਰਬੰਧ ਸੀ। ਰਾਤ ਦਾ ਲੰਗਰ ਛਕ ਕੇ ਸਾਰੇ ਥਾਂਵ ਥਾਈਂ ਟਿਕ ਗਏ। ਕੱਲ੍ਹ 19 ਅਪ੍ਰੈਲ ਨੂੰ ਇੱਥੇ ਖਾਲਸਾ ਸਾਜਨਾ ਦਿਹਾੜਾ ਵਿਸਾਖੀ ਦਾ ਪੁਰਬ ਮਨਾਇਆ ਜਾਣਾ ਸੀ। 19 ਅਪ੍ਰੈਲ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਸੰਤ ਬਾਬਾ ਸੁੱਖਾ ਸਿੰਘ ਜੀ ਨੇ ਕੀਰਤਨ ਕੀਤਾ। ਭੋਗ ਤੋਂ ਉਪਰੰਤ ਸੰਗਤਾਂ ਨੇ ਨਾਸ਼ਤਾ ਕੀਤਾ ਤੇ ਫਿਰ ਅਗਲੇ ਦੀਵਾਨ ਦੀਆਂ ਤਿਆਰੀਆਂ ਆਰੰਭ ਹੋ ਗਈਆਂ।